ਮੇਰੇ ਮਹਾਤਮਾ, ਮੇਰੇ ਗੁਰੂ ਦੇ ਗਲ ਦੇ ਵਿੱਚ ਕਿਸੇ ਨੇ ਮਰਿਆ ਹੋਇਆ ਸੱਪ ਪਾਤਾ, ਮੇਰੇ ਗੁਰੂ ਦਾ ਕਿਸੇ ਨੇ ਨਰਾਦਰ ਕੀਤਾ, ਜਿਹਨੇ ਵੀ ਕੀਤਾ, ਅੱਜ ਤੋਂ 7 ਦਿਨਾਂ ਬਾਅਦ ਕਹਿੰਦੇ ਤਸ਼ਕ ਨਾਗ ਦੇ ਨਾਲ ਲੜ ਕੇ ਉਹਦੀ ਮੌਤ ਹੋ ਜਾਵੇਗੀ। ਗੁਰੂ ਪਿਆਰਿਓ, ਇਹ ਪਿਆਰ ਦੀ ਗੱਲ ਹੈ। ਸਾਡਾ ਵੀ ਪਿਆਰ ਧੰਨ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੋਣਾ ਚਾਹੀਦਾ ਹੈ। ਸਾਨੂੰ ਵੀ ਗੁਰੂ ਪਿਆਰੇ ਜਦੋਂ ਕੋਈ ਨਰਾਦਰ ਕਰਦਾ ਨਾ, ਹੁਣ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ 2015 ਤੋਂ ਲੈ ਕੇ 2024 ਚੜ੍ਹ ਗਿਆ, ਲਗਾਤਾਰ ਕਈ ਸਾਲ ਹੋ ਗਏ, ਤੇ ਸਾਡੇ ਵੀ ਹਿਰਦੇ ਗੁਰੂ ਪਿਆਰੇ ਵਲੰਦਰੇ ਜਾਂਦੇ ਨੇ। ਤੇ ਹੁਣ ਕਈਆਂ ਦਾ ਤਾਂ ਸੋਧਾ ਵੀ ਲੱਗਿਆ, ਤੇ ਕਈ ਕਹਿੰਦੇ ਨੇ ਲੈ ਮਾਰਨ ਦੀ ਕੀ ਲੋੜ ਹੈ ਭਾਈ, ਕਾਨੂੰਨ ਬਣਿਆ, ਕਾਨੂੰਨ ਦੇ ਹੱਥ ਦਿਓ। ਗਲਤੀ ਇੱਕ ਵਾਰੀ ਹੁੰਦੀ, ਦੋ ਵਾਰੀ ਹੁੰਦੀ, ਕੋਈ ਵਾਰ-ਵਾਰ ਗਲਤੀ ਨੂੰ ਦੁਹਰਾਵੇ ਉਹ ਗਲਤੀ ਨਹੀਂ ਹੁੰਦੀ। ਉਹਦਾ ਮਤਲਬ ਇਹ ਹੈ ਕਿ ਜਾਣਬੁੱਝ ਕੇ ਕੋਈ ਕਰ ਰਿਹਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਜਿਵੇਂ ਅੱਜ ਸਿੰਘੀ ਰਿਖੀ ਦਾ ਮਨ ਭਰ ਆਇਆ ਕਿ ਮੇਰੇ ਗੁਰੂ ਦਾ ਕਿਸੇ ਨੇ ਨਰਾਦਰ ਕੀਤਾ। ਹੁਣ ਅਸੀਂ ਕੀ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਜਾਂਦਾ ਹੋਵੇ ਨਾ ਤੇ ਕੋਲ ਦੀ ਅਸੀਂ ਲੰਘ ਜਾਂਦੇ ਹਾਂ, ਕਈ ਵਾਰੀ ਖੜ੍ਹਦੇ ਵੀ ਕੋਈ ਨਹੀਂ। ਗੱਡੀ ਤੇ ਮੋਟਰਸਾਈਕਲ ਤੇ ਕੋਲ ਜਾਂਦੇ ਹੋ, ਖੜ੍ਹ ਕੇ ਪਹਿਲਾਂ ਮਹਾਰਾਜ ਜੀ ਨੂੰ ਲੰਘ ਜਾਣ ਦਿਓ, ਹੱਥ ਜੋੜ ਕੇ ਖੜ੍ਹ ਜਾਓ ਗੁਰੂ ਦੇ ਸਤਿਕਾਰ ਦੇ ਵਿੱਚ। ਤੇ ਗੁਰੂ ਪਿਆਰਿਓ, ਅੱਜ ਸਿੰਘੀ ਰਿਖੀ ਨੂੰ ਇਸ ਕਰਕੇ ਗੁੱਸੇ ਦੇ ਵਿੱਚ ਆ ਕੇ ਸਰਾਪ ਦੇ ਦਿੱਤਾ, ਬਚਨ ਕਰ ਦਿੱਤਾ। ਤੇ ਕਹਿੰਦੇ ਥੋੜ੍ਹੇ ਸਮੇਂ ਬਾਅਦ ਮਹਾਂਪੁਰਖਾਂ ਨੇ ਆਪਣੇ ਨੇਤਰ ਖੋਲ੍ਹੇ, ਤੇ ਮਹਾਂਪੁਰਖ ਵੀ ਦਇਆ ਦੇ ਸਾਗਰ ਹੋਇਆ ਕਰਦੇ ਨੇ, ਕਿਸੇ ਦਾ ਬੁਰਾ ਨਹੀਂ ਕਰਦੇ। ਕਹਿੰਦੇ ਮਹਾਂਪੁਰਖਾਂ ਨੂੰ ਪਤਾ ਲੱਗਿਆ ਕਿ ਸਾਡੇ ਚੇਲੇ ਨੇ ਕਹਿੰਦੇ ਬਚਨ ਕਰਤਾ ਹੈ ਤੇ ਇਹ ਵੀ ਪੂਰਾ ਮਹਾਂਪੁਰਖ ਹੈ, ਪਰ ਇਹਨੇ ਕੀਤਾ ਗਲਤ ਹੈ, ਰਾਜੇ ਨੇ ਜਾਣਬੁੱਝ ਕੇ ਨਹੀਂ ਕੀਤਾ। ਸਾਡੇ ਗਲ ਦੇ ਵਿੱਚ ਜਿਹੜਾ ਸੱਪ ਪਾਇਆ ਨਾ ਮਰਿਆ ਹੋਇਆ, ਵੀ ਉਹਦੇ ਸਿਰ ਤੇ ਕਹਿੰਦੇ ਕਾਲ ਸਵਾਰ ਸੀ, ਕਾਲ ਨੇ ਕਹਿੰਦੇ ਬੁੱਧੀ ਭ੍ਰਸ਼ਟ ਕਰਤੀ ਕਿ ਰਾਜਾ ਇਹੋ ਜਿਹਾ ਨਹੀਂ ਸੀ, ਰਾਜਾ ਤਾਂ ਧਰਮੀ ਸੀ। ਕਹਿੰਦੇ ਹੁਣ ਹੋ ਤਾਂ ਨਹੀਂ ਸਕਦਾ ਕੁਝ, ਕਿਉਂਕਿ ਜਿਹੜੇ ਬਚਨ ਸਾਧੂ ਬੋਲੇ ਸਹਿ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨ ਜਾਏ। ਕਹਿੰਦੇ ਬਾਕੀ ਜਿਹੜਾ ਬਚਨ ਸਾਧੂ ਰੱਬ ਦੇ ਪਿਆਰੇ ਕਰ ਦੇਣ।